Dainik Savera T V ਵੇਖ ਰਹੇ ਹੋ ਤੁਸੀਂ। ਮੋਗਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੋਗਾ ਦੇ ਵਿੱਚ ਇੱਕ ਮਹਿਲਾ ਤਸਕਰ ਦੀ ਲੱਖਾਂ ਦੀ ਪ੍ਰਾਪਰਟੀ ਨੂੰ ਪੁਲਿਸ ਨੇ ਜ਼ਬਤ ਕੀਤਾ ਹੈ। ਤਾਂ ਦੱਸ ਦਈਏ ਕਿ ਨਸ਼ੇ ਦੀ ਤਸਕਰੀ ਕਰਕੇ ਇਹ ਪ੍ਰਾਪਰਟੀ ਬਣਾਈ ਗਈ ਸੀ, ਜਿਸ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਲਗਾਤਾਰ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤੇ ਹੁਣ ਮੋਗਾ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਮੋਗਾ ਦੇ ਵਿੱਚ ਇੱਕ ਮਹਿਲਾ ਤਸਕਰ ਦੀ ਲੱਖਾਂ ਦੀ ਪ੍ਰਾਪਰਟੀ ਨੂੰ ਪੁਲਿਸ ਦੇ ਵੱਲੋਂ ਜ਼ਬਤ ਕੀਤਾ ਗਿਆ ਹੈ। ਆਲੀਸ਼ਾਨ ਕੋਠੀ ਜਿਸ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਨਾਲ ਹੀ ਉਸ ਦੀ ਕਾਰ ਵੀ ਕਬਜ਼ੇ ਦੇ ਵਿੱਚ ਲਈ ਗਈ ਹੈ। ਤਾਂ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਹੁਣ ਮੋਗਾ ਦੇ ਵਿੱਚ ਰਜਨੀ ਬਾਲਾ ਨਾਮ ਦੀ ਇਸ ਮਹਿਲਾ ਦੇ ਘਰ ਨੂੰ ਜਿਹੜਾ ਆ ਪੁਲਿਸ ਨੇ ਜ਼ਬਤ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਅਪ੍ਰੈਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋ ਸੌ ਸੱਠ ਗ੍ਰਾਮ ਹੈਰੋਇਨ ਸਮੇਤ ਰਜਨੀ ਬਾਲਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਦਾਲਤ ਨੇ ਰਜਨੀ ਬਾਲਾ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਸੀ ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿਹੜੀ ਜੰਗ ਨਸ਼ਿਆਂ ਖਿਲਾਫ ਪੁਲਿਸ ਨੇ ਛੇੜੀ ਹੋਈ ਹੈ, ਉਸ ਦੇ ਖਿਲਾਫ ਹੁਣ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਰਜਨੀ ਬਾਲਾ ਦੇ ਘਰ ਨੂੰ ਜ਼ਬਤ ਕੀਤਾ ਗਿਆ ਹੈ। ਤੇ ਲਗਾਤਾਰ ਹੀ ਇਹ ਕਾਰਵਾਈਆਂ ਜਿਹੜੀਆਂ ਨੇ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਮਹਿਲਾ ਤਸਕਰ ਦੀ ਲੱਖਾਂ ਦੀ ਪ੍ਰਾਪਰਟੀ ਨੂੰ ਪੁਲਿਸ ਨੇ ਜ਼ਬਤ ਕੀਤਾ ਹੈ।
ਕੀਤੀ ਹੈਗੀ ਹੈ, ਇਹ ਕਦੋਂ ਤੱਕ ਜਿਹੜੀ ਇਹਦੀ ਅ, ਨਿਲਾਮੀ ਦੀ ਪ੍ਰੋਸੈਸ ਪੂਰਾ ਹੋ ਜਾਊਗਾ ਜੀ?
ਇਹ ਜਲਦੀ ਹੀ ਅੱਜ ਇਹਨੂੰ ਸੀਲਿੰਗ ਕਰਕੇ ਇਹਦੇ ਵਾਸਤੇ ਅਸੀਂ ਨਿਲਾਮੀ ਲਈ ਕੁਰਕੀ ਵਾਸਤੇ ਲਿਖ ਕੇ ਭੇਜ ਦਿਆਂਗੇ ਤੇ ਕੁਰਕੀ ਡੀਸੀ ਦਫ਼ਤਰ ਵੱਲੋਂ ਸਾਨੂੰ ਜਦੋਂ ਵੀ ਆ ਜਾਏਗੀ, ਇਹਨੂੰ ਅਸੀਂ ਸੇਲ ਤੇ ਲਾ ਦਾਂਗੇ।
ਤਹਿਸੀਲਦਾਰ ਸਾਹਿਬ, ਜਿਹੜੀ ਇਹ ਜਗ੍ਹਾ ਇਹ ਅ, ਕੀ ਸਾਂਝੀ ਜਗ੍ਹਾ ਹੈ ਜਾਂ ਜਾਂ ਉਹਨਾਂ ਦੀ ਆਪਣੀ ਜਗ੍ਹਾ ਲਈ ਹੋਈ ਸੀ, ਕੀ ਸਾਰਾ ਕੁਝ ਹੈਗਾ ਜੀ?
ਇਹ ਉਹਨਾਂ ਦੀ ਆਪਣੀ ਪਰਚੇਜ਼ ਕੀਤੀ ਹੋਈ ਸੀ।
ਠੀਕ ਹੈ ਜੀ।
ਹਾਂਜੀ,
ਇਹ
ਛੇ ਮਰਲੇ।
ਇਹਨਾਂ ਨੇ ਕਿਹੜੇ ਸੰਨ ਦੇ ਵਿੱਚ ਜਗ੍ਹਾ ਖਰੀਦੀ ਸੀ?
ਜਗ੍ਹਾ ਪਹਿਲਾਂ ਦੀ ਲਿੱਤੀ ਹੋਈ ਹੈ ਸੋਲਾਂ ਸਤਾਰਾਂ ਸੌ।
ਸਰ, ਇਸ ਤੋਂ ਇਲਾਵਾ ਵੀ ਰਜਨੀ ਦੀ ਕੋਈ ਪ੍ਰਾਪਰਟੀ ਸੀ ਜਿਹੜੀ ਤੁਸੀਂ ਕੁਰਕ ਕਰਨ ਜਾ ਰਹੇ ਹੈਗੇ ਜਾਂ ਸਿਰਫ ਇਹੀ ਹੈ?
ਇਹੀ, ਸਿਰਫ ਇਹੀ ਕੋਠੀ ਛੇ ਮਰਲੇ ਦੀ।
ਕਿੰਨੇ ਸਮੇਂ 'ਚ ਪ੍ਰੋਸੈਸ ਪੂਰਾ ਹੋ ਜੂ?
ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਤੁਹਾਡੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇਹ ਮੋਗੇ ਦਾ ਪਹਿਲਾ ਕੇਸ ਹੈ ਤੇ ਹੋ ਸਕਦਾ ਪੰਜਾਬ ਦਾ ਵੀ ਪਹਿਲਾ ਹੀ ਕੇਸ ਹੋਵੇ ਜਿਸ 'ਚ ਪ੍ਰਾਪਰਟੀ ਫੋਰਫੀਟ ਹੋਈ ਹੋਵੇ, ਕਿਉਂਕਿ ਫਰੀਜ਼ਿੰਗ ਆਰਡਰ ਤਾਂ ਕਈਆਂ ਦੇ ਆ ਜਾਂਦੇ ਨੇ, ਫਿਰ ਕਈ ਕੇਸਾਂ 'ਚ ਕੀ ਹੁੰਦਾ, ਸਜ਼ਾ ਨਹੀਂ ਹੁੰਦੀ ਜਾਂ ਸਜ਼ਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਉਹ ਅਪੀਲ 'ਚ ਇਹ ਬਚਾਅ ਕਰ ਲੈਂਦਾ ਆਪਦੀ ਪ੍ਰਾਪਰਟੀ ਦਾ। ਪਰ ਹੁਣ ਇਸ ਕੇਸ 'ਚ ਤਕਰੀਬਨ ਮੁਕੱਦਮਾ ਦੋ ਹਜ਼ਾਰ ਪੰਦਰਾਂ ਦਾ ਹੈ ਤੇ ਦੋ ਹਜ਼ਾਰ ਪੱਚੀ ਚ ਆ ਕੇ ਦਸ ਸਾਲ ਦੇ ਪ੍ਰੋਸੈਸ ਦੇ ਤੋਂ ਬਾਅਦ ਇਹ ਫਰੀਜ਼ ਹੋ ਰਹੀ ਹੈ, ਫੋਰਫੀਟ ਹੋ ਰਹੀ ਹੈ ਪ੍ਰਾਪਰਟੀ, ਤੇ ਬਹੁਤ ਵੱਡੀ ਮਤਲਬ ਪ੍ਰਾਪਤੀ ਹੈਗੀ ਹੈ ਉਹ ਪੰਜਾਬ ਪੁਲਿਸ ਵਾਸਤੇ।
ਇਹ ਜਿਹੜੀ ਅੱਜ ਕੋਠੀ ਤੁਸੀਂ ਜ਼ਬਤ ਕੀਤੀ ਹੈਗੀ ਹੈ ਤੇ ਇਹਦਾ ਅਸਲ ਸਾਰਾ ਕੇਸ ਥੋੜਾ ਸਮਝਾਓਗੇ ਜੀ?
ਬਿਲਕੁਲ ਜੀ।
ਇਹ ਕੋਠੀ ਜਿਹੜੀ ਹੈਗੀ ਹੈ ਰਜਨੀ ਬਾਲਾ ਪਤਨੀ ਮਹਿੰਦਰਪਾਲ ਤੇ ਜੱਸੋਵਾਲ ਵਾਲੀ ਗਲੀ 'ਚ ਸਥਿਤ ਹੈ ਇਹ ਕੋਠੀ। ਇਹ ਕੋਠੀ ਜਿਹੜੀ ਬਣਾਈ ਗਈ ਸੀ ਉਹ ਨਸ਼ੇ ਦੀ ਜਿਹੜੀ ਨਸ਼ੇ ਰਾਹੀਂ ਜਿਹੜੀ ਕਮਾਈ ਗਈ ਸੀ ਉਹ ਕਮਾਈ ਨਾਲ ਬਣਾਈ ਗਈ ਸੀ। ਇਸ ਕਰਕੇ ਮੁਕੱਦਮਾ ਨੰਬਰ ਚਾਲੀ ਦੋ ਹਜ਼ਾਰ ਪੰਦਰਾਂ ਦਾ, ਜਿਹਦੇ 'ਚ ਰਜਨੀ ਬਾਲਾ ਕੋਲੋਂ ਦੋ ਸੌ ਸੱਠ ਗ੍ਰਾਮ ਹੀਰੋਇਨ ਬਰਾਮਦ ਹੋਈ ਸੀ, ਉਸ ਮੁਕੱਦਮੇ 'ਚ ਅਸੀਂ ਇਹਦਾ ਪਹਿਲਾਂ ਫਰੀਜ਼ਿੰਗ ਕਰਕੇ ਐਸਐਚਓ ਵੱਲੋਂ, ਮੌਕੇ ਦੇ ਐਸਐਚਓ ਵੱਲੋਂ ਫਰੀਜ਼ ਕਰਕੇ ਇਹਦਾ ਆਰਡਰ ਕਨਫਰਮ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ। ਉਹਨਾਂ ਤੋਂ ਉਹ ਆਰਡਰ ਦੋ ਹਜ਼ਾਰ ਵੀਹ ਦੇ ਵਿੱਚ ਕਨਫਰਮ ਹੋ ਗਿਆ ਸੀਗਾ। ਉਦੋਂ ਇਹ ਕੋਠੀ ਦੀ ਵੈਲਿਊ ਤੇਈ ਲੱਖ ਦੇ ਕਰੀਬ ਸੀਗੀ ਤੇ ਇਹਦੀ ਇੱਕ ਕਾਰ ਵੀ ਜ਼ਬਤ ਕੀਤੀ ਗਈ ਸੀ ਜਿਹੜੀ ਰਜਨੀ ਬਾਲਾ ਦੇ ਬੇਟੇ ਦੇ ਨਾਂ ਤੇ ਸੀਗੀ। ਉਹ ਕਾਰ ਥਾਣੇ 'ਚ ਖੜੀ ਹੈ, ਉੱਥੇ ਤੁਹਾਨੂੰ ਦਿਖਾ ਦਾਂਗੇ। ਉਹ ਕਾਰ ਵੀ ਆਈ ਟਵੰਟੀ ਕਾਰ ਹੈਗੀ, ਉਹਦੀ ਵੈਲਿਊ ਤਕਰੀਬਨ ਸੱਤ ਲੱਖ ਸੱਠ ਹਜ਼ਾਰ ਸੀਗੀ। ਇਹ ਹੁਣ ਉਸ ਤੋਂ ਬਾਅਦ ਜਦੋਂ ਇਹ ਸਜ਼ਾ ਹੋ ਗਈ ਮੁਕੱਦਮੇ 'ਚ, ਸਜ਼ਾ ਹੋਣ ਤੋਂ ਬਾਅਦ ਅਸੀਂ ਫੇਰ ਭੇਜਿਆ ਕਿ ਇਹਨੂੰ ਫਰੀਜ਼ ਕੀਤਾ ਜਾਵੇ, ਪ੍ਰਾਪਰਟੀ ਨੂੰ ਫੋਰਫੀਟ ਕੀਤਾ ਜਾਵੇ ਤਾਂ ਕਿ ਇਹ ਸਰਕਾਰ ਪ੍ਰਾਪਰਟੀ ਇਹਨੂੰ ਲੈ ਕੇ ਫਿਰ ਕੁਰਕੀ ਕਰਾ ਕੇ ਤੇ ਇਹਦੇ ਬੋਲੀ ਤੇ ਵੇਚਿਆ ਜਾ ਸਕੇ। ਉਹ ਆਰਡਰ ਸਾਨੂੰ ਪਿਛਲੇ ਸਾਲ ਮਿਲਿਆ ਸੀ, ਪਰ ਉਸ 'ਚ ਫਿਰ ਇਹਨੂੰ ਅਪੀਲ ਕਰਨ ਦਾ ਹੱਕ ਹੁੰਦਾ ਹੈ ਕਿਉਂਕਿ ਇਹ ਸ਼ੋਅ ਕਰ ਸਕਦੀ ਹੈ ਵੀ ਨਹੀਂ, ਨਾ ਲਈ ਜਾਵੇ ਮੇਰੀ ਪ੍ਰਾਪਰਟੀ, ਮੇਰੀ ਹੋਰ ਸੋਤਰਾਂ ਸਰੋਤਾਂ ਤੋਂ ਬਣੀ ਹੋਈ ਪ੍ਰਾਪਰਟੀ ਹੈਗੀ ਹੈ, ਪਰ ਉਹ ਅਪੀਲ ਵੀ ਖਾਰਜ ਹੋ ਚੁੱਕੀ ਹੈ ਤੇ ਅੱਜ ਸਾਡੇ ਕੋਲ ਇਹ ਆਰਡਰ ਆ ਚੁੱਕਿਆ ਹੈ। ਅਸੀਂ ਇਹਨੂੰ ਅੱਜ ਕੁਰਕ ਕਰਕੇ ਇਹਦੇ ਤੇ ਸੀਲ ਲਗਾ ਕੇ, ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਆਰਾ ਉਹਨਾਂ ਨੂੰ ਡੀਆਰਓ ਸਾਹਿਬ ਨੂੰ ਭੇਜਣਗੇ। ਫਿਰ ਡੀਆਰਓ ਸਾਹਿਬ ਜਿਹੜੇ ਮਾਲ ਅਫਸਰ ਹੈਗੇ ਨੇ ਜ਼ਿਲ੍ਹਾ ਦੇ, ਉਹਨਾਂ ਨੇ ਇਹਨੂੰ ਕੁਰਕੀ ਦੇ ਆਰਡਰ ਪਾਸ ਕਰਨੇ ਆ। ਉਹ ਥੋੜੇ ਆਉਣ ਵਾਲੇ ਸਮੇਂ 'ਚ ਇਹਦੀ ਕੁਰਕੀ ਕਰਾਈ ਜਾਏਗੀ, ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਵਾਸਤੇ ਤੇ ਪੈਸਾ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਏਗਾ।